ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਜਿਵੇਂ ਤੁਹਾਡੇ ਨਾਲ ਆਪਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਵੀ ਆਪਾਂ ਇੱਕ ਫੋਰਡ ਟਰੈਕਟਰ ਜਿਹੜਾ ਵਾ ਉਹਨੂੰ ਰਿਪੇਅਰ ਕਰਕੇ ਤੇ ਉਹਨੂੰ ਪੇਂਟ ਕਰਨ ਜਾ ਰਹੇ ਆ। ਤਾਂ ਤੁਸੀਂ ਪਹਿਲਾਂ ਫੋਰਡ ਟਰੈਕਟਰ ਦੀ ਜਿਹੜੀ ਆ ਹਾਲਤ ਵੇਖੋ। ਚਲੋ ਆਪਾਂ ਇਹਨੂੰ ਹੁਣ ਪ੍ਰਾਈਮਰ ਲਾਇਆ ਵਾ, ਇਸ ਤੋਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਨਾ ਇਹਦੀ ਜਿਹੜੀ ਬਹੁਤੀ ਜ਼ਿਆਦੀ ਖਸਤਾ ਹਾਲਤ ਵਾ ਉਹ ਵੀ ਦਿਖਾਵਾਂਗੇ ਤੁਹਾਨੂੰ। ਮਗਰਾੜ ਮਗਰੂੜ ਵਗੈਰਾ ਜੀ, ਮਤਲਬ ਆਪਾਂ ਇਹਨੂੰ ਬਹੁਤ ਘੱਟ ਖਰਚੇ 'ਚ, ਸੀਮਤ ਜਿਹੇ ਖਰਚੇ 'ਚ ਇਹਨੂੰ ਤਿਆਰ ਕਰਨ ਜਾ ਰਹੇ ਆ। ਤੇ ਮਗਰਾਟ ਇਹਦੇ ਪੁਰਾਣੇ ਹੀ ਰਿਪੇਅਰ ਕੀਤੇ ਆਪਾਂ, ਕੋਈ ਵੀ ਚੀਜ਼ ਇਹਦੇ ਨਾਲ ਆਪਾਂ ਨਵੀਂ ਨਹੀਂ ਲਾ ਰਹੇ। ਇਹਨੂੰ ਜੋ ਵੀ ਇਹਦਾ ਪੁਰਾਣਾ ਵਾ ਉਹਨਾਂ ਚੀਜ਼ਾਂ ਨੂੰ ਹੀ ਆਪਾਂ ਰਿਪੇਅਰ ਕਰਕੇ ਤੇ ਫੇਰ ਦੁਬਾਰਾ ਆਪਾਂ ਇਹਨੂੰ ਪੇਂਟ ਕਰਨਾ ਵਾ, ਤਾਂ ਕਿ ਇਹਦੇ ਤੇ ਜਿੰਨਾ ਵੀ ਹੋ ਸਕੇ ਘੱਟ ਤੋਂ ਘੱਟ ਖਰਚਾ ਆਵੇ। ਤੇ ਜਿਵੇਂ ਤੁਸੀਂ ਆਹ ਵੇਖਿਆ ਵਾ ਕਿ ਗੇਅਰ ਦਾ ਵੀ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਗੇਅਰ ਦਾ ਵੀ ਆਪਾਂ ਕੰਮ ਕੀਤਾ ਸੀਗਾ, ਇਹਦਾ ਥੋੜਾ ਹੀ ਸੀਗਾ ਕੰਮ ਗੇਅਰ ਦਾ, ਵੈਸੇ ਤਾਂ ਪੈਸੇ ਜ਼ਿਆਦਾ ਲੱਗਦੇ ਸੀ, ਆਪਾਂ ਘੱਟ ਖਰਚ ਦੇ ਵਿੱਚ ਇਹਦਾ ਵੀ ਕੰਮ ਚਲਾਤਾ। ਕੁਛ ਇਹਦੇ ਇਹੋ ਜਿਹੀ ਚੀਜ਼ਾਂ ਸੀਗੀਆਂ ਜਿਹੜੀਆਂ ਮਤਲਬ ਖਰਾਬ ਹੋਈਆਂ ਸੀਗੀਆਂ, ਉਹ ਆਪਾਂ ਘੱਟ ਤੋਂ ਘੱਟ ਖਰਚੇ 'ਚ ਆਪਾਂ ਇਹਨੂੰ ਸੈੱਟ ਕਰ ਲਿਆ। ਤੇ ਬਾਕੀ ਮਗਰਾਟ ਵੀ ਜਿਹੜੇ ਤੁਸੀਂ ਵੇਖ ਸਕਦੇ ਆ ਤੇ ਪੁਰਾਣੇ ਹੀ ਆ, ਮਤਲਬ ਆਪਾਂ ਇਹਨਾਂ ਨੂੰ ਰਿਪੇਅਰ ਕਰ ਲਿਆ ਵਾ। ਤੇ ਅੰਦਰ ਵੀ ਇਹਦੇ ਸਪੋਰਟਾਂ ਸਪਾਟਾਂ ਵਗੈਰਾ ਜਿਹੜੀਆਂ ਹਿਲਦਾ ਸੀਗਾ ਮਗਰਾਟ, ਉਹ ਆਪਾਂ ਵਧੀਆ ਲਾਤੇ ਆ ਵੀ ਮਗਰਾਟ ਨਹੀਂ ਹਿਲਦੇ ਹੁਣ। ਬਾਕੀ ਇਹਦੀ ਵੀਡੀਓ ਪੂਰੀ ਜਿਹੜੀ ਆ ਉਹ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਪਾਵਾਂਗੇ। ਤੇ ਆਪਾਂ ਗੱਲਬਾਤ ਕਰਦੇ ਆ ਸੋਨੂ ਵੀਰ ਨਾਲ। ਤੇ ਹਾਂਜੀ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਕਿਵੇਂ ਲੱਗਾ ਤੁਹਾਨੂੰ? ਸਤਿ ਸ਼੍ਰੀ ਅਕਾਲ ਜੀ। ਤੇ ਕਿਵੇਂ ਲੱਗਾ ਵਾ ਤੁਹਾਨੂੰ ਆ ਜਿਹੜਾ ਆਪਾਂ ਕੰਮ ਕਰਨ ਡਏ ਆ, ਤੁਸੀਂ ਰੋਜ਼ ਵੇਂਹਦੇ ਜਾਣ ਕੇ ਕਿਵੇਂ ਲੱਗਦਾ ਵਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਦਰਸ਼ਕਾਂ ਦੇ ਨਾਲ ਗੱਲ ਕਰ ਰਹੇ ਸੀ ਨਾ ਕਿ ਆਪਾਂ ਥੋੜੇ ਜਿਹੇ ਘੱਟ ਖਰਚ ਦੇ ਵਿੱਚ ਇਹਨੂੰ ਤਿਆਰ ਕਰ ਰਹੇ ਹਾਂ।
ਹਾਂਜੀ।
ਇਹਨੂੰ ਸਭ ਤੋਂ ਜ਼ਿਆਦਾ ਅਹਿਮ ਗੱਲ ਇਸ ਕਰਕੇ ਆਪਾਂ ਤਿਆਰ ਕਰ ਰਹੇ ਹਾਂ ਕਿ ਇਹ ਮੈਨੂਫੈਕਚਰ ਜਿਹੜੀ ਆ ਇਹਦੀ ਇੰਗਲੈਂਡ ਦੀ ਆ।
ਹਾਂਜੀ।
ਇਹ Ford ਤਿੰਨ ਹਜ਼ਾਰ ਹੈ, ਜਿਸ ਕਰਕੇ ਇੰਪੋਰਟੈਂਟ ਪੀਸ ਆ, ਜਿਹਦੇ ਕਰਕੇ ਆਪਾਂ ਇਹਨੂੰ ਤਿਆਰ ਕਰ ਰਹੇ ਆ।
ਹਾਂਜੀ। ਹਾਂਜੀ।
ਔਰ ਦੂਸਰੀ ਗੱਲ, ਜਿਹੜੀ ਤੁਸੀਂ ਮਗਰਾਟਾਂ ਦੀ ਗੱਲ ਕਰ ਰਹੇ ਜੇ ਜਾਂ ਗੇਅਰ ਦੀ ਗੱਲ ਕਰ ਰਹੇ ਜੇ, ਆਪਾਂ ਇਹਦੇ ਵਿੱਚ ਮੋਡੀਫਿਕੇਸ਼ਨ, ਅੱਜ ਕੱਲ ਕੀ ਟ੍ਰੈਂਡ ਚੱਲ ਰਿਹਾ ਹੈ ਕਿ ਪੁਰਾਣੇ ਫੋਰਡਾਂ ਨੂੰ ਰਿਵਿਊ ਕਰਕੇ ਫਿਰ ਰੀਨਿਊ ਕਰਕੇ ਤੇ ਨਵਾਂ ਬਣਾ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਆਪਾਂ ਇਹ ਜਿਹੜੇ ਮਗਰਾਟ ਇਸ ਕਰਕੇ ਰੱਖ ਰਹੇ ਆ ਕਿਉਂਕਿ ਇਹ ਉਹ ਮਗਰਾਟ ਆ ਜਿਹੜੇ ਇਹਦੇ ਨਾਲ ਏਜੰਸੀ 'ਚ ਆਏ ਸੀਗੇ।
ਠੀਕ ਹੈ ਜੀ।
ਹੁਣ ਇਸ ਸ਼ਕਲ ਦੇ ਜਿਹੜੇ ਆ ਉਹ ਏਜੰਸੀ 'ਚ ਨਹੀਂ ਆਉਂਦੇ। ਆਪਾਂ ਇਹਨੂੰ ਇਹੋ ਜਿਹੀ ਸ਼ਕਲ ਦੇਣੀ ਆ ਕਿ ਜਿਹੜੀ ਜਿਸ ਤਰ੍ਹਾਂ ਅੱਜ ਤੋਂ ਪੈਂਤੀ ਸਾਲ ਪਹਿਲਾਂ ਇਹ ਜਿਸ ਤਰ੍ਹਾਂ ਦਾ ਏਜੰਸੀ 'ਚੋਂ ਨਿਕਲਿਆ ਸੀ ਨਾ, ਇਨ- ਇਹਦਾ ਇਹ ਏਅਰ ਕਲੀਨਰ ਵੀ ਇਹੋ ਰੱਖਣਾ ਹੈ, ਇਹੀ ਮਗਰਾਟ ਰੱਖਣੇ ਇਸੇ ਸ਼ੇਪ ਵਾਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਉੱਪਰ ਜਿਹੜੀਆਂ ਆਪਾਂ ਪਾਰਕਿੰਗ ਲਾਈਟਾਂ ਜਿਹੜੀਆਂ ਲਾਉਣੀਆਂ ਵਾ, ਬ੍ਰੇਕ ਲਾਈਟਾਂ ਲਾਉਣੀਆਂ, ਉਹੀ ਉਹ ਰੱਖਣੀਆਂ ਹੈ।
ਹਾਂਜੀ। ਹਾਂਜੀ, ਉਹ ਵੀ ਉਸੇ ਮਾਡਲ ਦੀਆਂ ਆਪਾਂ ਲਿਆਂਦੀਆਂ ਜੀ।
ਸੇਮ ਆਪਾਂ ਇਹਨੂੰ ਉਹ ਸ਼ਕਲ ਦੇਣੀ ਹੈ ਜੋ ਏਜੰਸੀ ਦੇ ਵਿੱਚੋਂ ਨਿਕਲ ਕੇ ਆਉਂਦੀ ਆ।
ਹਾਂਜੀ। ਜੋ ਉੱਨੀ ਸੌ ਛਿਆਸੀ ਦੇ ਵਿੱਚ ਇਹ ਆਇਆ ਸੀਗਾ, ਜੋ ਉਦੋਂ ਦੀ ਇਹਦੀ ਹਾਲਤ ਸੀਗੀ, ਉਵੇਂ ਦਾ ਆਪਾਂ ਇਹਨੂੰ ਬਣਾਉਣਾ ਦੁਬਾਰਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਬਾਕੀ ਜਿੰਨੀ ਸ਼ਿੱਦਤ ਦੇ ਨਾਲ ਤੁਸੀਂ ਕੰਮ ਕਰ ਰਹੇ ਜੇ, ਮੈਨੂੰ ਲੱਗਦਾ ਹੈ ਕਿ ਇਹ ਘੱਟ ਤੋਂ ਘੱਟ ਪੰਦਰਾਂ ਸਾਲ ਜਿਹੜਾ ਵਾ ਇਹ ਬਿਲਕੁਲ ਇਹਦੇ ਤੇ ਨਵੀਂ ਨੁਹਾਰ ਰਹੂਗੀ। ਇਹ ਜਿਸ ਤਰ੍ਹਾਂ ਏਜੰਸੀ ਚੋਂ ਆਇਆ ਇਸ ਤਰ੍ਹਾਂ ਦਾ ਰਹੂਗਾ। ਜਿੰਨੀ ਸ਼ਿੱਦਤ ਦੇ ਨਾਲ ਤੁਸੀਂ ਇਹਨੂੰ ਪਿਛਲੇ ਹਫ਼ ਇੱਕ ਹਫ਼ਤੇ ਤੋਂ ਅੱਠਾਂ ਦਿਨਾਂ ਤੋਂ ਪੇਂਟ ਵਾਸਤੇ ਇਹਦੇ ਉੱਤੇ ਕੰਮ ਕਰ ਰਹੇ ਜੇ ਨਾ, ਜਿੰਨੀ ਬਰੀਕੀ ਦੇ ਨਾਲ, ਤੇ ਮੈਨੂੰ ਲੱਗਦਾ ਆ ਕਿ ਜਦੋਂ ਇਹ ਤਿਆਰ ਹੋਏਗਾ ਇਸ ਤਰ੍ਹਾਂ ਲੱਗੇਗਾ ਜਿਸ ਤਰ੍ਹਾਂ ਆਪਾਂ ਏਜੰਸੀ ਚੋਂ ਕਢਾ ਕੇ ਲਿਆਂਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇਹਦੇ ਨਾਲ ਮੈਂ ਅਜੋਕੇ ਸਮੇਂ ਦੇ ਵਿੱਚ ਕਿਸਾਨ ਭਰਾਵਾਂ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਹਾਂ ਕਿ ਵੇਖੋ ਕਿਸਾਨ ਭਰਾਓ, ਅੱਜ ਕੋਈ ਵੀ ਟਰੈਕਟਰ ਜੋ ਵਾਹੀ ਯੋਗ ਆ ਉਹ ਅੱਠ ਲੱਖ ਤੋਂ ਘੱਟ ਨਹੀਂ ਆਉਂਦਾ।
ਬਿਲਕੁਲ ਜੀ।
ਅੱਜ ਦੇ ਅਜੋਕੇ ਸੰਨਾਂ ਦੇ ਹਿਸਾਬ ਨਾਲ ਜੇ ਵੇਖੀਏ ਤੇ ਘੱਟੋ ਘੱਟ ਦਸ ਤੋਂ ਗਿਆਰਾਂ ਲੱਖ ਦਾ ਟਰੈਕਟਰ ਆਉਂਦਾ ਏ।
ਹਾਂਜੀ ਹਾਂਜੀ
ਤੇ ਇਹ ਉਹ ਟਰੈਕਟਰ ਹੈ ਕਿ ਜਿਹੜਾ ਛੋਟੇ ਨਾਲ ਛੋਟਾ, ਵੱਡੇ ਨਾਲ ਵੱਡਾ, ਹਰੇਕ ਸੰਦ ਆਪਣੇ ਛੋਟੇ ਕਿਸਾਨ ਭਰਾਵਾਂ ਵਾਸਤੇ ਜਿਹਦੀ ਪੰਜ ਚਾਰ ਏਕੜ ਦੀ ਵਾਹੀ ਉਹਦੇ ਵਾਸਤੇ ਬਿਲਕੁਲ ਪਰਫੈਕਟ ਆ।
ਹਾਂਜੀ।
ਤੇ ਅੱਜ ਜਿਸ ਤਰ੍ਹਾਂ ਸੱਤ ਸੌ ਪੈਂਤੀ ਆ, ਫੋਰਡ ਛੱਤੀ ਸੌ ਆ, ford ਤਿੰਨ ਹਜ਼ਾਰ ਆ, ਹੋਰ ਵੀ ਟਰੈਕਟਰ ਆ, ਮੈਂ ਕਿਸਾਨ ਭਰਾਵਾਂ ਨੂੰ ਚਾਹੂੰਗਾ ਕਿ ਕਿਸੇ ਨੂੰ ਕਰਜ਼ੇ ਦੇ ਥੱਲੇ ਆਉਣ ਦੀ ਲੋੜ ਨਹੀਂ ਗੀ।
ਹਾਂਜੀ,
ਜਿਸ ਤਰ੍ਹਾਂ ਤੁਸੀਂ ਜੇ ਜਾਂ ਹੋਰ ਵੀ ਜਿੱਥੇ ਵੀ ਜਿਹੜਾ ਕੋਈ ਕਿਸਾਨ ਭਰਾ ਆਪਣਾ ਪੰਜਾਬ ਦੇ ਵਿੱਚ ਸੁਣ ਰਿਹਾ ਏ, ਉਹ ਚੰਗਾ ਕਾਰੀਗਰ ਵੇਖ ਕੇ ਪੁਰਾਣੇ ਟਰੈਕਟਰ ਨੂੰ ਰਿਪੇਅਰ ਕਰਾ ਕੇ ਤੇ ਉਹ ਆਪਦਾ ਕੰਮ ਦਹਾਕਿਆਂ ਤੱਕਰ ਸਾਲਾਂ ਬੱਧੀ ਲੈ ਸਕਦਾ ਏ। ਅੱਜ ਕੱਲ ਆਪਾਂ ਨੂੰ ਆਪਣੇ ਖਰਚ ਦੇ ਮੁਤਾਬਕ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਆਪਾਂ ਨੂੰ ਨਵੇਂ ਟਰੈਕਟਰ ਕਿਸ਼ਤਾਂ ਤੇ ਲੈਣ ਦਾ ਜਿਹੜਾ ਵਾ ਉਹ ਉਪਰਾਲਾ ਨਹੀਂ ਕਰਨਾ ਚਾਹੀਦਾ। ਪੁਰਾਣੇ ਟਰੈਕਟਰ ਨੂੰ ਅਸੀਂ ਰਿਪੇਅਰ ਕਰਕੇ ਉਹਦੇ ਤੋਂ ਵਧੀਆ ਕੰਮ ਲੈ ਸਕਦੇ, ਕਿਉਂਕਿ ਪਿੱਛੇ ਵੇਖੀਏ ਬਜ਼ੁਰਗ ਜਿਹੜੇ ਸੀ ਉਹ ਇੱਕ ਹਲ ਦੇ ਨਾਲ ਸੈਂਕੜੇ ਏਕੜਾਂ ਵਾਹੀ ਜਾਂਦੇ ਸੀ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਆਪਾਂ ਜੇ ਪੁਰਾਣੇ ਟਰੈਕਟਰ ਦਾ ਕੰਮ ਕਰਾ ਕੇ ਵਾਵਾਂਗੇ, ਮਸ਼ੀਨਰੀ ਨੇ ਤਾਂ ਥੱਕਣਾ ਹੀ ਥੱਕਦਾ ਤੇ ਬੰਦਾ ਏ। ਤੇ ਸੋ ਮੈਂ ਕਿਸਾਨ ਭਰਾਵਾਂ ਨੂੰ ਇਹ ਵੀ ਮੈਸੇਜ ਬੇਨਤੀ ਕਰਨੀ ਚਾਹੂੰਗਾ ਕਿ ਭਰਾਓ, ਆਪਾਂ ਖਰਚੇ ਨੂੰ ਘੱਟ ਤੋਂ ਘੱਟ ਸੀਮਤ ਆਪਦੇ ਦਾਇਰੇ 'ਚ ਰੱਖ ਕੇ ਕਰੀਏ ਔਰ ਜਿਹੜਾ ਸੰਦ ਆਪਣੇ ਕੋਲ ਆ ਉਹਦੀ ਮੇਨਟੇਨੈਂਸ ਕਰਕੇ ਉਸੇ ਦੇ ਨਾਲ ਹੀ ਆਪਦਾ ਜਿਹੜਾ ਵਾ ਖੇਤੀ ਦਾ ਜਿਹੜਾ ਸਹਾਇਕ ਧੰਦਾ ਆਪਾਂ ਅਪਣਾਈਏ।
ਬਿਲਕੁਲ ਜੀ, ਹਾਂ। ਹਾਂਜੀ, ਜਿਹੜੇ ਛੋਟੇ ਕਿਸਾਨ ਆਏ ਉਹਨਾਂ ਵਾਸਤੇ ਮੈਸੇਜ ਵਾ ਇੱਕ ਕਿ ਜ਼ਿਆਦਾ ਖਰਚਾ ਨਾ ਕਰਨ ਵੱਡੇ ਟਰੈਕਟਰਾਂ ਤੇ।
ਬਿਲਕੁਲ ਬਿਲਕੁਲ।
ਤੇ
ਹੁਣ ਆਪਾਂ ਨੂੰ ਵੀ ਮੋਹਨ ਜੀ ਇਸੇ ਕਰਕੇ ਲੋੜ ਪਈ ਆ ਕਿ ਆਪਣੇ ਕੋਲੇ ਜਿਸ ਤਰ੍ਹਾਂ ਸੱਠ ਪਚਵੰਜਾ ਟਰੈਕਟਰ ਆ, ਉਹਦੇ ਜਿਹੜੇ ਇੰਪਲੀਮੈਂਟ ਉਹਦੇ ਮਗਰ ਚੱਲਦੇ ਆ, ਉਹ ਜ਼ਮੀਨ ਦੇ ਵਿੱਚ ਹੀ ਵਾਰਾ ਖਾਂਦਾ, ਸੜਕ ਤੇ ਵਾਰਾ ਨਹੀਂ ਖਾਂਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਦੂਜੀ ਉਹਦੀ ਇਹ ਗੱਲ ਆ ਵੀ ਜਿੰਨੇ ਦਾ ਇਹ ਆਪਾਂ ਟਰੈਕਟਰ ਲਿਆ ਵਾ ਓਨੇ ਦੇ ਉਹਨੂੰ ਟਾਇਰ ਹੀ ਪੈਂਦੇ ਆ, ਤੇ ਇਹਦੇ ਨਾਲ ਉਹਨੇ ਜਿੱਥੇ ਦਸ ਸਾਲ ਹੰਡਣਾ ਹੈ ਉੱਥੇ ਉਹਨੇ ਵੀਹ ਸਾਲ ਹੰਡਣਾ ਹੈ, ਕਿਉਂਕਿ ਜ਼ਮੀਨ ਦੇ ਵਿੱਚ ਹੀ ਚੱਲਣਾ, ਸੜਕ ਤੇ ਆਉਣਾ ਹੀ ਨਹੀਂਗਾ।
ਬਿਲਕੁਲ ਬਿਲਕੁਲ ਠੀਕ ਹੈ ਗੱਲ ਤੁਹਾਡੀ। ਹਾਂਜੀ, ਬਿਲਕੁਲ ਬਿਲਕੁਲ। ਹਾਂ,
ਤੇ ਆਪਾਂ ਤਾਂ ਇਹਨੂੰ ਆਪਣੀ ਲੋੜ ਵਾਸਤੇ ਰੱਖਿਆ ਨਾ, ਤੇ ਕਈ ਭਰਾ ਸ਼ੌਕ ਵਾਸਤੇ ਵੀ ਤਿਆਰ ਤਿਊਰ ਕਰਕੇ ਰੱਖਦੇ ਆ।
ਹਾਂਜੀ ਹਾਂਜੀ,
ਤੇ ਮੈਂ ਚਾਹੁੰਦਾ ਵਾਂ ਕਿ ਖੇਤੀ ਦੇ ਸਹਾਇਕ ਧੰਦਿਆਂ ਦੇ ਵਿੱਚ ਆਪਾਂ ਆਪਣੇ ਸ਼ੌਕ ਦੇ ਨਾਲੋਂ ਵੱਧ ਆਪਣੀ ਜ਼ਰੂਰਤ ਦਾ ਧਿਆਨ ਰੱਖਣਾ ਚਾਹੀਦਾ ਵਾ।
ਬਿਲਕੁਲ ਜੀ।
ਤੇ ਬਾਕੀ ਆਪਾਂ ਆਪਣੇ ਕਿਸਾਨ ਭਰਾਵਾਂ ਨੂੰ ਫੇਰ ਰੂਬਰੂ ਹੋਵਾਂਗੇ ਜਦੋਂ ਇਹ ਪੂਰਾ ਪੇਂਟ ਪੂੰਟ ਹੋ ਕੇ ਤਿਆਰ ਹੋ ਗਿਆ। ਬਾਕੀ ਮੈਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਇਹਦਾ ਓਵਰਆਲ ਤੁਸੀਂ ਦੇਖੋਗੇ ਵੀ ਇੰਜਣ ਦਾ ਕੰਮ, ਗੇਅਰ ਦਾ ਕੰਮ, ਬ੍ਰੇਕਾਂ ਦਾ ਕੰਮ ਸਾਰਾ ਮੋਹਨ ਜੀ ਹੋਣਾਂ ਨੇ ਕਰਤਾ ਹੈ। ਹੁਣ ਇਹ ਜਿਸ ਤਰ੍ਹਾਂ ਤੁਸੀਂ ਦੇਖ ਵੀ ਰਹੇ ਜੇ, ਪੂਰਾ ਸੀਲਡ ਹੈ ਟਰੈਕਟਰ, ਜੌਨ ਡੀਅਰ ਟਰੈਕਟਰ ਕੋ ਕਿਤੋਂ ਕੋਈ ਲੀਕਿੰਗ ਨਹੀਂ ਹੈਗੀ। ਇਹਦਾ ਪੂਰਾ ਕੰਮ ਮੋਹਨ ਜੀ ਹੋਣਾਂ ਨੇ ਸਾਰਾ ਕੀਤਾ ਹੋਇਆ ਹੈ। ਬਾਕੀ ਜਦੋਂ ਤਿਆਰ ਹੋਏਗਾ, ਉਦੋਂ ਆਪਾਂ ਸਾਰੇ ਦਰਸ਼ਕਾਂ ਨੂੰ ਵਿਖਾਵਾਂਗੇ।
ਹਾਂਜੀ, ਠੀਕ ਆ ਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਬਹੁਤ ਬਹੁਤ।